ਚਾਹੇ ਕਹਿਣ ਨੂੰ ਤਾਂ ਅੱਜ ਮੌਸਮ ਬੜਾ ਧੁੰਦ ਵਾਲਾ ਹੈ, ਹੋ ਸਕਦਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਨਾ ਉੱਡਿਆ ਹੋਵੇ, ਪਰ ਮੈਨੂੰ ਇਸ ਗੱਲ ਦਾ ਇੱਕ ਬੜਾ ਅੱਜ ਮੇਰੇ ਗੱਲ ਚੁੱਭ ਰਹੀ ਹੈ ਕਿ ਬਾਕੀ ਜਿਹੜੇ ਆਂਢ ਗੁਆਂਢ ਵਾਲੇ ਸਾਡੇ ਨੁਮਾਇੰਦੇ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਕੇ ਜਿਨ੍ਹਾਂ ਨੂੰ 2/3 ਬਹੁਮਤ ਦਿੱਤਾ, ਜਿਨ੍ਹਾਂ ਦੇ ਰਾਜ ਸਭਾ ਸਾਂਸਦ ਵੀ ਹੈਗੇ, ਅੱਜ ਜੇ ਕਿਤੇ ਮੌਕੇ ਤੇ ਹੁੰਦੇ ਤੇ ਪੰਜਾਬ ਦੀ ਗੱਲ ਬਿਨਾਂ ਰਾਜਨੀਤਿਕ ਭੇਦਭਾਵ ਦੇ ਇੱਥੇ ਰੱਖੀ ਜਾ ਸਕਦੀ ਸੀਗੀ। ਗਡਕਰੀ ਸਾਹਿਬ, ਇਨ ਦਾ ਰੀਸੈਂਟ ਪਾਸਟ, अभी कुछ दिन पहले ही होशियारपुर के नाम और इसकी मशहूरी में एक चार चांद और लगा, जिस बात का हमें पंजाब में रहते हुए भी ज्ञान नहीं था। जिस तरह मानयोग प्रधानमंत्री लक्षद्वीप गए तो सारी दुनिया आज लक्षद्वीप की बात कर रही है, एक टूरिस्ट डेस्टिनेशन अपने आप में बन गया। उसी तरह कुछ दिन पहले हमारे होशियारपुर में एक बड़े फेमस पॉलिटिशियन, हमारे दिल्ली के मुख्यमंत्री विपासना करने के लिए आए थे। अब एक नए चार चांद यहां पे लगे हैं, लोगों को पता लगा, ਮੈਨੂੰ ਹੀ ਨਹੀਂ ਸੀ ਪਤਾ ਵੀ ਇੱਥੇ ਵਿਪਾਸਨਾ ਵੀ ਹੁੰਦੀ ਹੈ, ਧਿਆਨ ਵੀ ਲਾਈ ਜਾਂਦਾ ਹੈ। ਤੇ ਅੱਜ ਇਸ ਕਰਕੇ मेरी मांग आपसे ये थी कि चंडीगढ़ से इधर आते हुए बलाचौर से लेके जो होशियारपुर और होशियारपुर से आगे मुकेरियां तक की जो सड़क है करीबन 120 किलोमीटर, उसको भी फोर लेनिंग के अंदर अगर डाल लें तो मैं समझता हूं इस इलाके में आने वाले अगर कोई और भी ध्यान लगाने के लिए यहां आना चाहे तो उनको भी इस किस्म की कोई तकलीफ ना हो। आज आपकी अगर नाम बच्चे बच्चे की जबान पे है साहब, मैंने कहीं किसी हाईवे पे, हिंदुस्तान के किसी हाईवे पे, ਤੁਸੀਂ ਸਾਰੇ ਬੈਠੇ ਹੋ, ਤੁਸੀਂ ਮੈਨੂੰ ਦੱਸ ਦਿਓ ਜੇ ਤੁਸੀਂ ਕਿਤੇ ਕਿਸੇ ਹਾਈਵੇ ਤੇ ਗਡਕਰੀ ਜੀ ਦੀ ਫੋਟੋ ਦੇਖੀ ਹੋਵੇ, ਪੋਸਟਰ ਲੱਗਿਆ ਦੇਖਿਆ ਹੋਵੇ। ਕਿਸੇ ਨੇ ਪੋਸਟਰ ਨਹੀਂ ਦੇਖਿਆ, ਪਰ ਬੱਚੇ ਬੱਚੇ ਨੂੰ ਪਤਾ ਹੈ, ਹਿੰਦੁਸਤਾਨ ਦੇ ਬੱਚੇ ਬੱਚੇ ਨੂੰ ਪਤਾ ਹੈ ਵੀ ਗਡਕਰੀ ਸਾਹਿਬ ਉਹ ਸੜਕਾਂ ਵਾਲੇ ਮੰਤਰੀ ਹੈ ਜਿਨ੍ਹਾਂ ਨੇ ਹਨੇਰੀ ਲਿਆਤੀ, ਸੜਕਾਂ ਵਾਲੀ ਹਨੇਰੀ ਲਿਆਤੀ। ਸਿਰਫ ਤਾਲੀਆਂ ਵਜਾਉਣ ਵਾਲੀ ਨਹੀਂ ਸਾਹਿਬ, ਜਿਹੜੇ ਮੰਚ ਤੇ ਬੈਠੇ ਆ ਕਿਸੇ ਵੀ ਕਿਤੇ ਜੁੜੇ ਹੋਣ, ਜੇ ਨਹੀਂ ਕੋਈ ਇੱਥੇ ਬੈਠਾ, ਜੇ ਸੁਣੇ ਕੋਈ ਸੁਣਦਾ ਵੇ ਸਾਹਿਬ, ਕੰਮ ਬੋਲਦਾ ਹੈ, ਲੋਕਾਂ ਨੂੰ ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਸ਼ਕਲ ਦੇਖ ਕੇ ਨਹੀਂ ਵੋਟਾਂ ਪੈਂਦੀਆਂ। ਰਾਜਨੀਤੀ ਦਾ ਅਸਲ ਮਕਸਦ ਕੰਮ ਕਰਨਾ ਹੈ। ਆਹ ਸਬਕ ਇੱਥੋਂ ਸਿੱਖਣਾ ਚਾਹੀਦਾ ਹੈ, ਜਿਹੜਾ ਮੈਂ ਸਮਝਦਾ ਲੋਕ ਅੱਜ ਜਿਹੜੇ ਨਹੀਂ ਜਿਨ੍ਹਾਂ ਨੇ ਸ਼ਿਰਕਤ ਕੀਤੀ ਉਹ ਵਾਂਝੇ ਰਹੇ।